Punjab click ਦੇ ਉੱਤੇ ਤੁਹਾਡਾ ਸਵਾਗਤ ਹੈ। ਖਬਰ ਕਿਸਾਨਾਂ ਦੇ ਸੰਬੰਧਿਤ। ਬੀਤੇ ਦਿਨ ਕੇਂਦਰ ਸਰਕਾਰ ਦੁਆਰਾ 6 ਫਸਲਾਂ ਦੇ ਉੱਤੇ MSP ਦਾ ਵਾਧਾ ਕੀਤਾ ਗਿਆ। 6 ਫਸਲਾਂ ਵਿੱਚੋਂ ਕਣਕ ਦੇ ਉੱਤੇ 160 ਤੇ ਸਰੋਂ ਦੇ ਉੱਤੇ 250 ਦਾ ਵਾਧਾ ਕੀਤਾ ਗਿਆ ਤੇ ਨਾਲ ਲੱਗਦੇ ਕਈ ਦਾਲਾਂ ਦੇ ਉੱਤੇ ਵੀ MSP ਦਾ ਵਾਧਾ ਕੀਤਾ ਗਿਆ। ਇਹ ਤੋਹਫਾ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ, ਪਰ ਇਹ ਤੋਹਫੇ ਦੀ ਖੁਸ਼ੀ ਹਜੇ ਤੱਕ ਕਿਸਾਨਾਂ ਦੇ ਚਿਹਰੇ ਦੇ ਉੱਤੇ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਇਹ ਚੀਜ਼ ਸਵਾਮੀਨਾਥਨ ਕਮੇਟੀ ਦੇ ਅੰਡਰ ਹੁੰਦੀ ਤਾਂ ਉਹਨਾਂ ਨੂੰ 2500 ਤੋਂ 3000 ਦਾ ਫਾਇਦਾ ਹੋ ਸਕਦਾ ਸੀ। ਪਰ ਦੂਜੇ ਪਾਸੇ ਜੇਕਰ ਅਸੀਂ ਹੁਣ ਗੱਲ ਕਰੀਏ MSP ਦੇ ਅੰਡਰ, MSP ਦੇ ਅੰਡਰ ਉਹਨਾਂ ਨੂੰ ਉਹੀ ਚੀਜ਼ 1400 ਤੇ 1500 ਦੇ ਵਿੱਚ ਵੇਚਣੀ ਪਏਗੀ ਤੇ ਇਹਦੇ ਵਿੱਚ ਹੀ ਉਹਨਾਂ ਨੂੰ ਅੱਧੋ ਅੱਧ ਦਾ ਫਰਕ ਨਜ਼ਰ ਆ ਰਿਹਾ ਹੈ, ਤਾਂ ਹੀ ਉਹਨਾਂ ਨੂੰ ਇਸ ਚੀਜ਼ ਦੀ ਖੁਸ਼ੀ ਬਿਲਕੁਲ ਵੀ ਨਜ਼ਰ ਨਹੀਂ ਆ ਰਹੀ। ਹੁਣ ਸੁਣਦੇ ਹਾਂ ਸੀਨੀਅਰ ਕਿਸਾਨ ਆਗੂ ਰਵਨੀਤ ਬਰਾੜ ਦਾ ਇਹਦੇ ਉੱਤੇ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ। ਕੇਂਦਰ ਸਰਕਾਰ ਵੱਲੋਂ ਜਿਹੜਾ MSP 'ਚ ਵਾਧਾ ਕੀਤਾ ਹੈ, ਜਿਹਦੇ ਵਿੱਚ ਕਣਕ ਨੂੰ ਵੀ 160 ਰੁਪਏ ਵਧਾਇਆ ਗਿਆ। ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਵੇਖੀਏ ਤਾਂ ਇੱਕ ਵਾਧਾ ਇਹ ਬਹੁਤ ਨਾਮਾਤਰ ਹੈ, ਕਿਉਂਕਿ ਦੂਸਰੇ ਪਾਸੇ ਜੇ ਆਪਾਂ ਇਹਨੂੰ ਕੈਲਕੂਲੇਟ ਕਰੀਏ, ਪਿਛਲੇ 2.5 ਦਹਾਕਿਆਂ ਦੇ ਵਿੱਚ ਕਣਕ ਦੇ ਰੇਟ ਵਿੱਚ ਤਕਰੀਬਨ 4.75 ਗੁਣਾ ਵਾਧਾ ਹੋਇਆ ਹੈ। ਪਰ ਨਾਲ ਹੀ ਜੇ ਇਨਪੁਟ ਕਾਸਟ ਵੇਖੀਏ, ਜਿਵੇਂ ਕਿ ਡੀਜ਼ਲ ਦੇ ਵਿੱਚ 9 ਗੁਣਾ ਵਾਧਾ ਹੋ ਚੁੱਕਿਆ ਹੈ। ਸੋ ਜਦੋਂ ਆਪਾਂ ਬਾਕੀ ਪੈਸਟੀਸਾਈਡ ਜਾਂ ਹੋਰ ਤੁਸੀਂ ਟਰੈਕਟਰ ਦੇ ਰਿਪੇਅਰ ਜਾਂ ਲੇਬਰ ਕਾਸਟ ਕੈਲਕੂਲੇਟ ਕਰਦੇ ਆ, ਤਾਂ ਇਹਦੇ ਨਾਲ ਕਿਸਾਨ ਦੀ ਇਨਕਮ ਨਹੀਂ ਵਧ ਰਹੀ, ਕਿਉਂਕਿ ਜਿਹੜਾ ਵਾਅਦਾ ਕੀਤਾ ਸੀਗਾ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਵੀ 2022 ਤੱਕ ਅਸੀਂ ਕਿਸਾਨ ਦੀ ਜਿਹੜੀ ਆਏ ਹੈ ਉਹਨੂੰ ਦੁੱਗਣੀ ਕਰਾਂਗੇ। ਆਏ ਦੁੱਗਣੀ ਨਹੀਂ ਹੋਈ, ਖਰਚੇ ਕਈ ਗੁਣਾ ਹੋ ਗਏ। ਕਿਉਂਕਿ ਜੇ ਹੁਣ ਸਹੀ ਸਵਾਮੀਨਾਥਨ ਜੀ ਦੇ ਫਾਰਮੂਲੇ ਨਾਲ ਕਣਕ ਦਾ ਰੇਟ ਬਣਾਇਆ ਜਾਂਦਾ ਤਾਂ ਅੱਜ ਤਕਰੀਬਨ 42 4300 ਤੋਂ ਵੱਧ ਰੇਟ ਹੋਣਾ ਸੀ ਕਣਕ ਦਾ। ਜਿਹੜਾ ਇਹ 15 1700 ਦਾ ਗੈਪ ਜਿਹੜਾ ਆ ਰਿਹਾ, ਹੁਣ ਤਕਰੀਬਨ 2500 ਅਨਾਉਂਸ ਕੀਤਾ ਹੈ, ਇਹ ਕਿਸਾਨ ਦੇ ਹਿੱਸੇ ਦੇ ਪੈਸੇ ਜਾ ਰਹੇ ਆ ਨਾਲ ਹੀ ਤੁਸੀਂ ਵੇਖੋਗੇ ਵੀ ਇਹਦੇ ਨਾਲ ਜਿੰਨੀ ਪੰਜਾਬ ਦੀ ਇਕਨੋਮੀ ਬੂਸਟ ਹੋਣੀ ਸੀ, ਉਹਦੇ ਵਿੱਚ ਵੀ ਹਿੰਡਰੈਂਸ ਕ੍ਰੀਏਟ ਹੋ ਰਹੀ ਹੈ। ਸੋ ਸਾਡੀ ਗੁਜ਼ਾਰਿਸ਼ ਹੈ ਕਿ ਪੂਰਨ ਇਹਦੇ ਤੇ ਵਿਚਾਰ ਕਰਕੇ ਜਿਹੜਾ ਸਵਾਮੀਨਾਥਨ ਜੀ ਦੀ ਰਿਪੋਰਟ ਹੈ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ ਤੇ ਜਿਹੜਾ ਜਿੰਨੀਆਂ ਵੀ ਫਸਲਾਂ ਹੈ ਉਹਨਾਂ ਤੇ ਵਾਧਾ ਜਿਹੜਾ ਉਹਦੇ ਅਕੋਰਡਿੰਗ ਕੀਤਾ ਜਾਵੇ। ਉਹਦੇ ਤੇ ਇੱਕ ਕਮੇਟੀ ਵੀ ਬਣੀ ਸੀ, ਪਰ ਅਜੇ ਤੱਕ ਕੋਈ ਵੀ ਇਹੋ ਜਿਹਾ ਉਹਨਾਂ ਨੇ ਫੈਸਲਾ ਨਹੀਂ ਲਿਆ ਜਿਹਦੇ ਨਾਲ ਉਹ ਰਿਪੋਰਟ ਲਾਗੂ ਹੋ ਸਕੇ। ਦੂਸਰੇ ਪਾਸੇ ਜੇ ਦੇਖਿਆ ਜਾਈਏ ਵੀ ਜਿਵੇਂ ਹੁਣ ਕਾਟਨ ਦਾ ਚੱਲ ਰਿਹਾ, ਕਾਟਨ ਦੀ MSP ਤਾਂ 7700 ਰੁਪਏ ਹੈ, ਪਰ ਕਾਟਨ ਅੱਜ ਬਾਜ਼ਾਰ ਦੇ ਵਿੱਚ 6000 ਤੋਂ 7000 ਦੇ ਵਿੱਚ ਵਿੱਚ ਵਿਕ ਰਹੀ ਹੈ। ਸੋ ਉਹਦੇ ਵਿੱਚ ਵੀ ਗਵਰਨਮੈਂਟ ਨੂੰ ਇੰਟਰਵੈਨ ਕਰਨਾ ਚਾਹੀਦਾ ਤੇ ਕਿਸਾਨ ਨੂੰ ਬਚਾਉਣਾ ਚਾਹੀਦਾ ਹੈ, ਕਿਉਂਕਿ ਅੱਜ ਕਿਸਾਨ ਨੂੰ, ਮਜ਼ਦੂਰ ਨੂੰ ਜੇ ਸਰਕਾਰ ਨੇ ਉਹਦਾ ਹੱਥ ਨਾ ਫੜਿਆ ਤਾਂ ਉਹਦਾ ਦਿਨ ਬ ਦਿਨ ਉਹਦੇ ਖਰਚੇ ਵੱਧਦੇ ਜਾ ਰਹੇ ਹੈ, ਉਹਦੇ ਲੋਨ ਵੱਧਦੇ ਜਾ ਰਹੇ, ਉਹਦੇ ਤੇ ਕਰਜ਼ਾ ਵੱਧਦਾ ਜਾ ਰਿਹਾ, ਉਹਦੇ ਤੋਂ ਬੱਚਿਆਂ ਦੀ ਪੜ੍ਹਾਈ ਦੇ ਪੈਸੇ ਨਹੀਂ ਪੂਰੇ ਆ ਰਹੇ, ਉਹਦੀਆਂ ਜਿਹੜੀਆਂ ਉਹਨੂੰ ਬੇਸਿਕ ਫੈਸਿਲਿਟੀਜ਼ ਆ ਜਿਵੇਂ ਹੈਲਥ ਫੈਸਿਲਿਟੀਜ਼, ਇਹੋ ਜਿਹਾ ਕੁਝ ਵੀ ਨਹੀਂ ਮਿਲ ਰਿਹਾ। ਸੋ ਸਾਡੀ ਗੁਜ਼ਾਰਿਸ਼ ਹੈ ਇਹਦੇ ਤੇ ਪੂਰਨ ਵਿਚਾਰ ਕਰਕੇ ਇਹਨੂੰ ਦੁਬਾਰਾ ਇਹਦੇ ਤੇ ਕਮੇਟੀ ਬਿਠਾਈ ਜਾਵੇ ਤੇ ਜਿਹੜਾ ਵਾਧਾ ਉਹਦੇ ਤੋਂ ਘੱਟੋ ਘੱਟ ਇਹ ਕਣਕ ਦਾ ਜਿਹੜਾ ਰੇਟ ਆ ਉਹ ਸਵਾਮੀਨਾਥਨ ਜੀ ਰਿਪੋਰਟ ਦੇ ਹਿਸਾਬ ਤੇ ਲਾਗੂ ਕੀਤਾ ਜਾਵੇ।